ਐਡਾ ਯਾਰ ਕੱਚਾ ਕੰਮ ਰੱਖਿਆ। ਜਿੰਨੀ ਮਰਜ਼ੀ ਜਦੋਂ ਬੜਾ ਵੀ ਪੈਂਦੀ ਖਿੱਚ ਹੁੰਦੀ ਆ।
ਮੈਂ ਕੀ ਤੁਸੀਂ ਦੇਖਿਆ ਇੱਥੇ ਆ ਕੇ?
ਮੇਰਾ ਨਾਮ ਜੀ ਗੁਰਬਾਜ ਸਿੰਘ, ਮੈਂ ਪਿੰਡ ਸਰਾਵਾਂ ਤੋਂ ਜੀ। ਆ ਤੁਸੀਂ ਜੋ ਸਾਹਮਣੇ ਵੇਖ ਹੀ ਰਹੇ ਨੇ, ਇੱਕ ਕੁਝ ਬਰਸਾਤ ਕਰਕੇ ਬੁਰਾ ਹਾਲ ਆ, ਕੁਝ ਇਹਨਾਂ ਦਾ ਵਿਚਾਰਿਆਂ ਦਾ ਪਰਾਲੀ ਵੀ ਲੱਖਾਂ ਰੁਪਈਆਂ ਦੀ ਜਿਹੜੀ ਸੜ ਕੇ ਸਵਾਹ ਹੋ ਗਈ ਆ। ਆਮ ਜਨਤਾ, ਆਰਮੀ ਦੇ ਜਵਾਨ ਵੀ ਡਏ ਨੇ, ਪਬਲਿਕ ਵੀ ਡਈ ਆ, ਆ ਕੁੱਲ ਵੀ ਬਚਾਉਣ ਡਿਆ ਜੇ ਬਚ ਗਏ ਇਹਨਾਂ ਦੇ ਭੱਜ ਟੁੱਟ ਕੇ, ਤੇ ਮਾਲ ਵੀ ਲੋਕਾਂ ਨੇ ਜਿੰਨੀ ਕੁ ਹੈਲਪ ਹੋਈ ਆ ਰੱਸੇ ਰੁੱਸੇ ਵੱਢ ਕੇ ਕੱਢਿਆ, ਨਹੀਂ ਤੇ ਇਹਨਾਂ ਦਾ ਤੇ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਜਾਣਾ ਵੀ ਵੇਖਣ ਤੋਂ ਬਾਹਰ ਹੀ ਹੋ ਜਾਣਾ ਸੀਗਾ ਜੀ। ਤੇ ਹੁਣ ਵੀ ਜਨਤਾ ਡਈ ਆ, ਬਾਕੀ ਅਜੇ ਕੋਈ ਪ੍ਰਸ਼ਾਸਨ ਦੀ ਮੈਨੂੰ ਲੱਗਦਾ ਨਹੀਂਗਾ, ਅੱਧਾ ਪੌਣਾ ਘੰਟਾ ਹੋ ਗਿਆ ਅੱਗ ਲੱਗੀ ਨੂੰ, ਕੋਈ ਹੈਲਪ ਨਹੀਂ ਕੋਈ ਹੋ ਰਹੀ ਜੀ। ਅਜੇ ਨਾਲ ਵੀ ਇੱਕ ਫਾਇਰ ਬ੍ਰਿਗੇਡ ਦੀ ਛੋਟੀ ਜਿਹੀ ਗੱਡੀ ਆਈ ਆ, ਉਹ ਵੀ ਉਦੋਂ ਦੀ ਗਈ ਆ, ਵਾਪਸ ਨਹੀਂ ਆਈ। ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਜੀ, ਇਹਦੋਂ ਵੱਡਾ ਧੱਕਾ ਕੀ ਹੋ ਸਕਦਾ ਵੀ ਇੱਕ ਗਰੀਬ ਜਨਤਾ ਵਿਚਾਰੇ ਰੜੇ ਲਾ ਕੇ ਆਪਣੇ ਤੰਬੂ ਤੇ ਬੈਠੇ ਆ, ਤੇ ਜੇ ਉਹ ਵੀ ਅੱਜ ਕੋਈ ਕਰੋਪੀ ਆ ਗਈ ਤੇ ਸੜ ਗਿਆ, ਤੇ ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਇਹਨਾਂ ਦੀ ਵਿਚਾਰਿਆਂ ਦੀ, ਗੁੱਜਰ ਵੀਰਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਤੇ ਨੁਕਸਾਨ ਤੇ ਜਿਹੜਾ ਇਹਨਾਂ ਦਾ ਬਹੁਤ ਜ਼ਿਆਦਾ ਹੋ ਗਿਆ, ਤੇ ਹੱਲੇ ਵੀ ਅੱਗ ਕੋਈ ਬੁਝਣ ਦਾ ਨਾਂ ਨਹੀਂ ਲਈ। ਅੱਗੇ ਵੀ ਕੁੱਲੂ ਆ, ਕੁੱਲੂ ਵੀ ਇਹਨਾਂ ਦੇ ਭੰਨ ਤੋੜ ਕੇ ਤੇ ਜਨਤਾ ਡਈ ਆ, ਜਿੰਨੇ ਕੁ ਬਾਂਸ ਜੋ ਕੁਝ ਬਚਾਅ ਹੋ ਸਕੇ ਇੰਨਾ ਕੁ ਜਨਤਾ ਵੱਲੋਂ ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾ ਰਹੀ ਆ। ਤੇ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਆ ਕਿ ਜੋ ਵੀ ਇਹ ਗੁੱਜਰਾਂ ਦਾ ਨੁਕਸਾਨ ਹੋਇਆ, ਇਹਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਇਹਨਾਂ ਨੂੰ ਦਿਲਾਸਾ ਦਿੱਤਾ ਜਾਵੇ।
ਭਾਈ ਸਾਹਿਬ, क्या ਨਾਮ ਹੈ, क्या ਗੱਲ ਹੋਈ?
ਮੇਰਾ ਨਾਂ ਸ਼ਮਨ ਹੈ ਜੀ।
ਹਾਂਜੀ।
ਅਤੇ ਸਾਡੀ ਪਰਾਲੀ ਨੂੰ ਅੱਗ ਲੱਗ ਗਈ ਆ।
ਕਿਵੇਂ ਲੱਗੀ ਅੱਗ ਲੱਗਾ?
ਤੇ ਭਾਜੀ ਕੋਈ ਪਤਾ ਨਹੀਂ ਲੱਗਾ, ਆਪਣੇ ਆਪ ਹੀ ਪਰਾਲੀ ਨੂੰ ਅੱਗ ਲੱਗ ਗਈ ਆ। ਘੱਟ ਤੋਂ ਘੱਟ ਵੀ ਲੱਖ ਰੁਪਏ ਦੀ ਪਰਾਲੀ ਆ ਤੇ 50-60 ਹਜ਼ਾਰ ਦਾ ਕੁੱਲ ਦਾ ਨੁਕਸਾਨ ਵੀ ਹੋ ਚੁੱਕਾ ਆ। ਹਾਂਜੀ।
ਕਿੰਨੇ ਕੁ ਅੱਗ ਬੁਝਾਉਣ ਦਾ ਕਿੱਦਾਂ ਕਾਬੂ ਪਾਇਆ ਗਿਆ?
ਭਾਜੀ ਬਹੁਤ ਕੋਸ਼ਿਸ਼ ਕੀਤੀ ਲੋਕਾਂ ਨੇ, ਪਰ ਬੁਝਣ ਨਹੀਂ ਡਈ ਅਜੇ। ਹੁਣ ਤੱਕ ਅਜੇ ਕੋਈ ਚਾਰਾ ਨਹੀਂ ਚੱਲਣ ਡਿਆ, ਅਜੇ ਬੁਝਣ ਨਹੀਂ ਡਈ ਪਰਾਲੀ। ਹਵਾ ਕਰਕੇ ਹੋਰ ਅੱਗ ਹੋਰ ਵਧੀ ਜਾਂਦੀ ਆ। ਹਾਂਜੀ।
ਠੀਕ ਹੈ।
ਮੰਗ ਇਹੋ ਕਰਦੇ ਆ ਜੀ ਭਾਜੀ, ਸਾਡਾ ਨੁਕਸਾਨ ਬੜਾ ਹੋ ਗਿਆ ਤੇ ਗਰੀਬ ਗਰੀਬ ਬੰਦੇ ਤੈਨੂੰ ਪਤਾ ਹੀ ਆ, ਤੇ ਕੋਈ ਸਾਡਾ ਮਦਦ ਹੋ ਜਾਏ ਥੋੜੀ ਬਹੁਤੀ। ਪਸ਼ੂਆਂ ਦਾ ਬਚਾਅ ਹੋ ਗਿਆ।
ਹੋ ਜਾਣਾ ਸੀ, ਜਨਤਾ ਨਾ ਭੱਜ ਗਈ।
ਤੁਹਾਨੂੰ ਅੱਗ ਬੁਝਾਉਣ ਲਈ?
ਆਰਮੀ ਨੇ ਬਹੁਤ ਜ਼ਿਆਦਾ ਕੀਤਾ ਆ। ਆਰਮੀ ਨੇ ਹੋਰ ਅਜੇ ਨਾਲ ਜਿਹੜੀ ਗੱਡੀ ਆਈ, ਉਹਨਾਂ ਵੀ ਬਹੁਤ ਜ਼ਿਆਦਾ ਜ਼ੋਰ ਲਾਉਣ ਡਿਆ, ਪਰ ਜ਼ੋਰ ਕੋਈ ਪੈ ਨਹੀਂ ਡਿਆ। ਬਹੁਤ ਜ਼ਿਆਦਾ ਸਾਰੇ ਬੰਦੇ ਇਕੱਠੇ ਹੋ ਕੇ ਬਹੁਤ ਜ਼ਿਆਦਾ ਜ਼ੋਰ ਲਾਉਣ ਡਏ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, 3 ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ 400 ਰੁਪਏ 'ਚ, ਥ੍ਰੈਡਿੰਗ 40 ਰੁਪਏ 'ਚ, ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, 3D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.